ਸਿਬਲ ਚੈੱਕ ਕਰਾਇਆ ਤਾਂ ਉਹਦੇ 'ਚ ਦੋ Loan ਬੋਲਦੇ ਪਏ ਆ, ਇੱਕ Loan ਮੇਰਾ, ਇੱਕ Loan ਥਰਡ ਪਾਰਟੀ, 5,25,000। ਮੈਨੂੰ ਪਤਾ ਨਹੀਂ ਸੀਗਾ ਇਹ Loan ਕਿਹਦਾ, ਤੇ ਮੈਂ ਬੈਂਕ ਦੇ ਵਿੱਚ ਆਇਆ, ਮੈਂ ਕਿਹਾ ਸਰ ਇਹਦਾ ਇਨਕੁਆਇਰੀ ਕਰੋ। ਬੈਂਕ ਮੇਰੀ ਕੋਈ ਰਿਸਪੌਂਸ ਨਹੀਂ ਕਰ ਰਿਹਾ। ਫਿਰ ਉਹ ਤੋਂ ਬਾਅਦ ਕਹਿ ਰਹੇ ਸਰ ਤੁਸੀਂ ਐਜ਼ ਅ ਗਰੰਟਰ ਹੋ ਇਸ Loan ਦੇ ਵਿੱਚ। ਮੈਂ ਕਿਹਾ ਸਰ ਮੈਨੂੰ ਨਾਮ ਦਿਓ ਇਸ Loan ਦੇ ਵਿੱਚ ਕਿਹੜੇ ਕਿਹੜੇ ਨਾਮ ਆ, ਤੇ ਕਹਿੰਦੇ ਸੰਜੀਵ ਕੁਮਾਰ ਦੇ ਗਰੰਟਰ ਹੋ। ਮੈਂ ਕਿਹਾ ਸਰ ਮੈਂ ਗਰੰਟਡ ਹਮ ਹੀ ਨਹੀਂ ਭਰੀ ਆ, ਤੁਸੀਂ ਐਜ਼ ਅ ਗਰੰਟਰ ਹੋ ਇਸ ਨਾਮ ਦੇ ਪਾਰਟੀ ਦੇ। ਮੈਂ ਕਿਹਾ ਇਹਨਾਂ ਨੂੰ ਤੁਸੀਂ ਲੱਭੋ, ਮੈਂ ਕਿਉਂ ਲੱਭਾਂ? ਬੈਂਕ ਦੇ ਵਿੱਚ ਆ ਤਾਂ ਮੇਰਾ ਵੀ Loan ਆ, ਤੁਸੀਂ ਲੱਭੋ ਨਾ। ਮੈਂ ਤਾਂ ਇਹ ਬੈਂਕ ਵਾਲੇ ਦੱਸਣਗੇ, ਸਾਰਾ ਕਿੱਟ ਕਢਾਣਗੇ। ਮੈਂ ਤਾਂ ਮੰਗ ਕਰ ਰਿਹਾ ਮੈਨੂੰ ਇਨਸਾਫ ਦਿਓ, ਮੈਨੂੰ ਕਿੱਟ ਦਿਖਾਓ। ਇੱਕ ਤਾਂ ਮੇਰਾ ਚੱਲਦਾ ਹੀ ਪਿਆ, ਬਾਈ ਦਾ ਵੇ ਇਹ ਤਾਂ ਕਿਸੇ ਨਾਲ ਵੀ 420 ਹੋ ਸਕਦਾ ਨਾ।
ਮੈਨੂੰ ਲੱਗਦਾ ਵੀ ਉਹਨਾਂ ਨੇ ਆਪਸ ਚ ਕ੍ਰੋਸ ਗਰੰਟੀ ਪਾਈ ਹੋਣੀ ਹੈ, ਵੀ ਉਹਦਾ ਜੇ Loan ਲਿਆ ਉਹਨੇ ਉਹਦੀ ਪਾਈ ਹੋਣੀ, ਉਹਦੀ ਹੋਣੀ। ਬਾਕੀ ਉਹ ਜੋ ਕਹਿੰਦੇ ਨਹੀਂ ਪਾਈ, ਤਾਂ ਆਪਾਂ ਇਹਨਾਂ ਨੂੰ ਕਿਹਾ ਵੀ 48 ਘੰਟੇ 'ਚ ਆਪਾਂ ਉਹਨੇ ਰਿਕੁਐਸਟ ਲੈਟਰ ਲਈ ਉਹਨਾਂ ਨੂੰ ਗਰੰਟਰ ਹਟਾ ਦੇਵਾਂਗੇ।
Ludhiana ਦੇ ਸੁੰਦਰ ਨਗਰ ਦੇ ਇੱਕ ਨਿੱਜੀ ਬੈਂਕ ਦੇ ਵਿੱਚ ਇੱਕ ਦੋਸਤ ਦੋਸਤ ਦੇ ਨਾਲ ਹੀ ਧੋਖਾਧੜੀ ਕਰ ਗਿਆ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਹ ਦੋਸਤ ਦੇ ਵੱਲੋਂ ਹੀ 5 ਲੱਖ ਰੁਪਇਆ 20,000 ਦਾ ਜਿਹੜਾ Loan ਕਰਾਇਆ ਗਿਆ ਧੋਖੇਧੜੀ ਦੇ ਨਾਲ, ਜਾਲੀ ਸਿਗਨੇਚਰ ਕਰਾ ਕੇ। ਉਸ ਤੋਂ ਬਾਅਦ ਜਿਹੜਾ ਉਹ ਦੋਸਤ ਸੀਗਾ ਉਹ ਫਰਾਰ ਹੋ ਗਿਆ ਆਪਣੇ ਪਿੰਡ ਵੱਲ, ਤੇ ਜਿਹੜੇ ਡਾਕੂਮੈਂਟ ਲੱਗੇ ਨੇ ਉਹ ਜਿਹੜਾ ਕੀ ਹੈ ਇੱਥੇ ਫਸ ਗਿਆ। ਤੇ ਹੁਣ ਗੱਲਬਾਤ ਕਰਦੇ ਹਾਂ ਆਖਿਰਕਾਰ ਕਿਸ ਤਰ੍ਹਾਂ ਦੀ ਧੋਖਾਧੜੀ ਹੋਈ ਹੈ, ਕਿਸ ਤਰ੍ਹਾਂ ਫਸਿਆ ਨੌਜਵਾਨ। ਮੇਰੇ ਨਾਲ ਨੌਜਵਾਨ ਮੌਜੂਦ ਹੈ। ਕੀ ਨਾਮ ਹੈ ਤੁਹਾਡਾ?
ਰਾਜਾ ਕੁਮਾਰ ਜੀ।
ਰਾਜਾ, ਇਹ ਕਿਸ ਤਰ੍ਹਾਂ ਧੋਖਾਧੜੀ ਹੋਈ ਤੇ ਤੁਹਾਡੇ ਦੋਸਤ ਨੇ ਕਿਸ ਤਰ੍ਹਾਂ ਸਾਈਨ ਕਰਵਾ ਲਏ ਤੇ ਕਿਸ ਤਰ੍ਹਾਂ ਸਾਈਨ ਜਿਹੜੇ ਕੀ ਹੈ ਜਾਲੀ ਅੰਦਰ ਪੇਸ਼ ਹੋ ਗਏ ਤੇ Loan ਕਿਸ ਤਰ੍ਹਾਂ ਅਪਰੂਵ ਹੋ ਗਿਆ?
ਸਰ ਇਹ ਤਾਂ ਮੈਨੂੰ ਵੀ ਨਹੀਂ ਪਤਾ। ਮੈਂ ਮਾਮਲਾ ਜੀ 2024 ਦੇ ਵਿੱਚ ਮੈਂ Loan ਲਿੱਤਾ ਸੀ ਜੀ, ਠੀਕ ਹੈ।
ਮਾਮਲਾ ਕੀ ਹੈ ਪੂਰਾ?
2024 ਦੇ ਵਿੱਚ Loan ਲਿੱਤਾ ਸੀ। ਜਦੋਂ ਮੈਂ ਸਿਬਲ ਚੈੱਕ ਕਰਾਇਆ ਮੈਂ, ਠੀਕ ਹੈ ਸਰ, ਸਿਬਲ ਚੈੱਕ ਕਰਾਇਆ ਤਾਂ ਉਹਦੇ 'ਚ ਦੋ Loan ਬੋਲਦੇ ਪਏ ਆ, ਇੱਕ Loan ਮੇਰਾ, ਇੱਕ Loan ਥਰਡ ਪਾਰਟੀ, 5,25,000। ਮੈਨੂੰ ਪਤਾ ਨਹੀਂ ਸੀਗਾ ਇਹ Loan ਕਿਹਦਾ, ਤੇ ਮੈਂ ਬੈਂਕ ਦੇ ਵਿੱਚ ਆਇਆ, ਮੈਂ ਕਿਹਾ ਸਰ ਇਹਦਾ ਇਨਕੁਆਇਰੀ ਕਰੋ, ਇਹ ਪਾਰਟੀ ਦਾ ਮੈਂ ਜਾਣਦਾ ਹੀ ਨਹੀਂ, ਇਹ ਪਾਰਟੀ ਨੂੰ ਮੈਂ ਜਾਣਦਾ ਹੀ ਨਹੀਂ, ਤੁਸੀਂ ਵੈਰੀਫਾਈ ਕਰੋ। ਬੈਂਕ ਕਹਿੰਦੇ 2 ਦਿਨ ਦਾ ਟਾਈਮ ਦਿਓ, ਠੀਕ ਹੈ। ਮੈਂ 2 ਦਿਨ ਦਾ ਟਾਈਮ ਦਿੱਤਾ ਬੈਂਕ ਨੂੰ, ਬੈਂਕ ਮੇਰੀ ਕੋਈ ਰਿਸਪੌਂਸ ਨਹੀਂ ਕਰ ਰਿਹਾ। ਫਿਰ ਉਹ ਤੋਂ ਬਾਅਦ ਕਹਿ ਰਹੇ ਸਰ ਤੁਸੀਂ ਐਜ਼ ਅ ਗਰੰਟਰ ਹੋ ਇਸ Loan ਦੇ ਵਿੱਚ। ਮੈਂ ਕਿਹਾ ਸਰ ਮੈਨੂੰ ਨਾਮ ਦਿਓ ਇਸ Loan ਦੇ ਵਿੱਚ ਕਿਹੜੇ ਕਿਹੜੇ ਨਾਮ ਆ, ਤੇ ਕਹਿੰਦੇ ਸੰਜੀਵ ਕੁਮਾਰ ਦੇ ਗਰੰਟਡ ਹੋ। ਮੈਂ ਕਿਹਾ ਸਰ ਮੈਂ ਗਰੰਟਡ ਹਮ ਹੀ ਨਹੀਂ ਭਰੀ ਆ, ਤੁਸੀਂ ਮੈਨੂੰ ਇਹਦਾ ਗਰੰਟਡ ਪੇਪਰ ਕਿੱਟ ਦਿਖਾਓ। ਜਿਹਦਾ ਮੈਂ ਵੀ ਕਿਸੇ ਦਾ ਗਰੰਟਡ ਬਣਾਇਆ ਤਾਂ ਉਹ ਵੀ ਕਿੱਟ ਦਿੱਤੇ ਸੀ ਸਾਈਨ ਕਰਨ ਵਾਸਤੇ। ਮੈਂ ਕਿਹਾ ਤੁਸੀਂ ਕਿੱਟ ਦਿਖਾਓ। ਉਹ ਕਹਿੰਦੇ ਸਰ ਉਹ ਜਦੋਂ ਥਰਡ ਪਾਰਟੀ ਆਣਗੇ ਉਦੋਂ ਪਰਮਿਸ਼ਨ ਦੇਵਾਂਗੇ, ਠੀਕ ਹੈ ਜੀ। ਤੇ ਮੇਰੀ ਸੁਣਵਾਈ ਨਹੀਂ ਕਰ ਰਹੇ ਬੈਂਕ ਵਾਲੇ।
ਅੱਛਾ, ਇਹ ਸਾਈਨ ਜਿਹੜੇ Loan ਹੋਇਆ, ਤੁਸੀਂ ਪਹਿਲੇ ਕੋਈ Loan ਲਿੱਤਾ ਹੋਇਆ ਸੀ ਇੱਥੇ?
ਮੇਰਾ ਇੱਥੇ Loan ਚੱਲਦਾ ਪਿਆ 5 ਲੱਖ ਦਾ। ਹਾਂਜੀ, ਮੇਰਾ ਲੈਬ Loan ਆ, ਲੈਬ Loan ਆ, ਮਕਾਨ।
ਅੱਛਾ, ਕਾਹਦਾ ਤੁਸੀਂ Loan ਲਿੱਤਾ ਹੈ? ਲੈਬ Loan ਹੈ, ਘਰ ਵਾਸਤੇ ਲਿੱਤਾ ਹੈ?
ਹਾਂਜੀ, ਹਾਂ, ਘਰ ਵਾਸਤੇ।
ਠੀਕ ਹੈ।
ਹਾਂਜੀ
ਅੱਛਾ, ਜੇ ਜਿਹੜਾ ਤੁਸੀਂ ਲੈਬ Loan ਲੈ ਲਿਆ, ਉਸ ਦੀਆਂ ਕਿਸ਼ਤਾਂ ਪੂਰੀਆਂ ਹੋ ਗਈਆਂ ਸੀ?
ਹਾਂਜੀ, ਕਿਸ਼ਤਾਂ ਜਾ ਰਹੀ ਹੈ, ਹਲੇ ਚੱਲਦੀ ਪਈ ਹੈ, 7 ਸਾਲ ਦੀ ਆ, 302 ਸਾਲ ਹੋ ਗਿਆ, ਹਲੇ ਪੈਂਡਿੰਗ ਆ, ਕਿਸ਼ਤਾਂ ਚੱਲ ਰਹੀ ਆ।
ਉਹ ਜਿਹੜਾ ਤੁਸੀਂ 5 ਲੱਖ ਦਾ Loan ਲਿੱਤਾ, ਉਹ Loan ਨੂੰ ਲੈ ਕੇ ਇੱਥੇ ਵਿਵਾਦ ਹੋਇਆ ਵਾ?
ਨਹੀਂ ਨਹੀਂ, ਉਹ Loan ਲੈ ਕੇ ਲਈ, ਜਿਹੜਾ ਸੈਕੰਡ Loan ਆ, ਮੈਨੂੰ ਕੋਈ ਪਤਾ ਨਹੀਂ, ਮੇਰੇ ਸਿਬਲ ਦੇ ਵਿੱਚ ਬੋਲਦਾ ਪਿਆ।
ਤੁਸੀਂ ਲਿੱਤਾ ਸੈਕਿੰਡ Loan?
ਨਹੀਂ, ਮੈਂ ਨਹੀਂ ਲਿੱਤਾ ਜੀ।
ਅੱਛਾ, ਫਿਰ ਉਹ Loan ਕਿੱਦਾਂ ਪਾਸ ਹੋ ਗਿਆ ਤੁਹਾਡੇ ਨਾਂ ਤੇ?
ਉਹੀ ਤਾਂ ਸਰ ਮੈਂ
ਕਿੱਦਾਂ ਮਤਲਬ ਚੜ ਗਿਆ Loan? ਕਿਹਨੇ ਕਰਾਇਆ ਤੇ ਕੁਝ ਪਤਾ ਲੱਗਿਆ?
ਮੈਨੂੰ I don't know, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਬੈਂਕ ਕੋਲ ਆਇਆ, ਮੈਨੂੰ ਦੱਸੋ ਸਾਰਾ ਇਨਫੋਰਮੇਸ਼ਨ ਦਿਓ। ਇਹ ਮੈਨੂੰ ਦੱਸ ਨਹੀਂ ਰਹੇ, ਕਲੀਅਰ ਨਹੀਂ ਕਰ ਰਹੇ, ਤੇ ਮੈਨੂੰ ਬਸ ਨਾਮ ਦੇ ਦਿੱਤੇ, ਇਹ ਨਾਮ ਆ, ਤੇ ਠੀਕ ਹੈ ਜੀ, ਉਹ ਨਾਮ ਦੇਤੇ ਮੈਨੂੰ। ਤੇ ਇਹ ਥੋੜੀ ਹੈ ਜੋ ਕੋਈ ਵੀ ਡਾਕੂਮੈਂਟ ਲੈ ਕੇ ਦੇਗਾ, ਗਰੰਟਡ ਬਣਾ ਦੇਗਾ।
ਕੋਈ ਤੁਸੀਂ ਸਾਈਨ ਵਗੈਰਾ ਕੀਤੇ ਹੋਣ ਜਾਂ ਕੋਈ ਜਾਂ ਤੁਸੀਂ ਕੋਈ ਇਨ ਫਿਊਚਰ ਦੇ ਵਿੱਚ ਕਿਸੇ ਦੋਸਤ ਨੇ ਤੁਹਾਡੇ ਸਾਈਨ ਕਰਾਏ ਹੋਣ?
ਨਹੀਂ ਸਰ, ਇਹ ਮੈਨੂੰ ਵੀ ਆ, ਜੇ ਮੈਂ ਸਾਈਨ ਕੀਤਾ ਹੋਣਾ ਤੇ ਮੈਂ ਇਹ ਮੁੱਦੇ ਨੂੰ ਉਠਾਉਣਾ ਨਹੀਂ ਸੀ 2 ਸਾਲ ਬਾਅਦ। ਇਹ ਮੈਨੂੰ ਪਤਾ ਹੀ ਨਹੀਂ। ਇੱਕ ਤਾਂ ਮੇਰਾ ਉਹ ਵੀ ਮਿਸਯੂਜ਼ ਕੀਤਾ, ਇੱਕ ਬੈਂਕ ਵਾਲੇ ਵੀ ਮਿਸਯੂਜ਼ ਕੀਤੇ ਆ।
ਤੁਸੀਂ ਕਹਿ ਰਹੇ ਸੀ ਨਾ ਦੋਸਤ ਨੇ ਮੇਰਾ ਕਰਾਇਆ।
ਹਾਂ, ਦੋਸਤ ਕਰਵਾਇਆ ਮੇਰਾ, ਉਹ ਦੋਸਤ ਸੀਗਾ, ਠੀਕ ਹੈ ਜੀ, ਮੇਰੇ ਫਰੈਂਡ ਸਰਕਲ ਦੇ ਵਿੱਚ ਆ, ਮਗਰ ਮੈਨੂੰ ਉਹਨੇ ਨੇ ਵੀ ਦੱਸਿਆ। ਹਾਲੇ ਵੀ ਉਹਦਾ ਕਾਲ ਆਇਆ, ਜਦੋਂ ਮੈਂ ਇਨਕੁਆਇਰੀ ਕਰਵਾਇਆ ਨਾ, ਹਾਲੇ ਵੀ ਮੈਨੂੰ ਉਹਦਾ ਕਾਲ ਆਇਆ, ਮੈਂ ਤੈਨੂੰ ਕਿਉਂ ਦੱਸਾਂ ਮੇਰਾ ਲੋਨ? ਮੈਂ ਕਿਹਾ ਐਜ਼ ਅ ਗਰੰਟਰ ਮੈਨੂੰ ਵੀ ਇਨਫੋਰਮੇਸ਼ਨ ਹੋਣੀ ਚਾਹੀਦੀ ਨਾ, ਤੂੰਨੇ ਲੋਨ ਲਿੱਤਾ ਜਾਂ ਕੁਝ ਵੀ। ਹਾਂਜੀ।
ਅੱਛਾ, ਤੁਹਾਨੂੰ ਸ਼ੱਕ ਹੈ ਕਿ ਤੁਹਾਡੇ ਦੋਸਤ ਨੇ ਕਰਾਇਆ?
ਸਰ, ਮੈਂ ਤਾਂ ਇਹ ਬੈਂਕ ਵਾਲੇ ਦੱਸਣਗੇ, ਸਾਰਾ ਕਿੱਟ ਕਢਾਣਗੇ। ਮੈਂ ਤਾਂ ਮੰਗ ਕਰ ਰਿਹਾ, ਮੈਨੂੰ ਇਨਸਾਫ ਦਿਓ, ਮੈਨੂੰ ਕਿੱਟ ਦਿਖਾਓ। ਇੱਕ ਤਾਂ ਮੇਰਾ ਚੱਲਦਾ ਹੀ ਪਿਆ, ਬਾਈ ਦਾ ਵੇ ਇਹ ਤਾਂ ਕਿਸੇ ਨਾਲ ਵੀ 420 ਹੋ ਸਕਦਾ ਨਾ। ਹਾਂਜੀ।
ਅੱਛਾ, ਹੁਣ ਕੋਈ ਡਾਕੂਮੈਂਟ ਵਗੈਰਾ ਹੈਗੇ ਤੁਹਾਡੇ ਕੋਲ ਜਿਹੜੇ ਤੁਹਾਡੇ ਨਾਂ ਤੇ ਲੋਨ ਬੋਲੇ ਨੇ, ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਤੁਹਾਡੇ ਨਾਂ ਤੇ ਲੋਨ ਹੋ ਗਿਆ?
ਹਾਂਜੀ, ਮੇਰੇ ਕੋਲ ਡਾਕੂਮੈਂਟ ਆ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਤੁਹਾਡੇ ਨਾਂ ਤੇ ਲੋਨ?
ਮੈਂ ਸਿਵਲ ਸਕੋਰ ਚੈੱਕ ਕੀਤਾ ਪੈਸਾ ਬਾਜ਼ਾਰ ਦੇ ਵਿੱਚ। ਆਹ ਡਾਕੂਮੈਂਟ ਇਹ 6 ਮਹੀਨੇ ਤੋਂ ਜੇ ਮੈਂ ਆਪਣਾ ਐਸੇ ਹੀ ਮੈਂ 6 ਮਹੀਨੇ ਤੋਂ ਕਰਦਾ, ਵੈਰੀਫਾਈ ਕਰਦਾ।
ਮਹੀਨੇ ਬਾਅਦ ਕਰਦੇ ਹੋ ਤੁਸੀਂ ਜਾਂ ਵੈਸੇ ਹੀ ਵੈਸੇ ਕਰ ਲਿਆ ਜਾਂ?
ਜੇ ਕੋਈ ਥਰਡ, ਅੱਜ ਕੱਲ੍ਹ ਫੇਕ ਜ਼ਮਾਨਾ ਜੀ, ਕੋਈ ਵੀ ਕਿਸੇ ਦਾ ਡਾਕੂਮੈਂਟ ਲਾ ਸਕਦਾ। ਮੈਂ 6 ਮਹੀਨੇ ਬਾਅਦ ਹਮੇਸ਼ਾ ਚੈੱਕ ਕਰਦਾ ਜੀ। ਇਹ ਨਾਮ ਸ਼ੋ ਹੋ ਰਿਹਾ ਮੈਨੂੰ ਸੰਜੀਵ ਕੁਮਾਰ, ਠੀਕ ਹੈ ਜੀ। ਇਹ ਮੇਰਾ ਲੋਨ ਆ 5 ਲੱਖ ਦਾ, ਇਹ ਉਹਦਾ ਲੋਨ ਆ। ਜਦੋਂ ਚੈੱਕ ਕੀਤਾ, ਜਦੋਂ ਮੈਂ ਬੈਂਕ ਦੇ ਵਿੱਚ ਇਹ ਲੋਨ ਨੰਬਰ ਦਿੱਤਾ ਜੀ, ਉਹਨੇ ਮੈਨੂੰ ਬੈਂਕ ਵਾਲੇ ਨੇ ਇਹ ਕਢਾ ਕੇ ਦਿੱਤੇ, ਜੇ ਤੁਸੀਂ ਐਜ਼ ਅ ਗਰੰਟਰ ਹੋ ਇਸ ਨਾਮ ਦੇ ਪਾਰਟੀ ਦੇ। ਮੈਂ ਕਿਹਾ ਇਹਨਾਂ ਨੂੰ ਤੁਸੀਂ ਲੱਭੋ, ਮੈਂ ਕਿਉਂ ਲੱਭਾਂ? ਬੈਂਕ ਦੇ ਵਿੱਚ ਆ ਤਾਂ ਮੇਰਾ ਵੀ ਲੋਨ ਆ, ਤੁਸੀਂ ਲੱਭੋ ਨਾ। ਹਾਂ, ਉਹ ਕਿਸ਼ਤਾਂ ਦੇ ਰਿਹਾ ਨਾ ਦੇ ਰਿਹਾ, ਮੈਨੂੰ ਇਹ ਤੋਂ ਕੀ ਮਤਲਬ? ਮਰ ਇਹ ਤਾਂ ਧੋਖਾਧੜੀ ਹੋਇਆ ਨਾ ਸਰ।
ਅੱਛਾ, ਇਹ ਜਿਹੜਾ 5,20,000 ਦਾ ਲੋਨ ਹੋਇਆ ਵਾ, ਤੁਸੀਂ ਇਹਦੀਆਂ ਕਿਸ਼ਤਾਂ ਦੇ ਰਹੇ ਹੋ ਜਾਂ ਪਹਿਲੇ ਆਪਣੇ ਘਰ ਦੀਆਂ ਦੇ?
ਆਪਣੇ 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 ਦੇ, ਆਪਣੇ, ਹਾਂ, ਆਪਣੇ ਦੇ।
ਆਪਣੇ ਘਰ ਹੀ ਦੇ। ਤੁਸੀਂ ਕੋਈ ਆਲ ਅਧਿਕਾਰੀ ਦੇ ਨਾਲ ਅੰਦਰ ਕੋਈ ਗੱਲਬਾਤ ਹੋਈ?
ਹਾਂਜੀ, ਅੰਦਰ ਸਾਰਿਆਂ ਨੂੰ ਪਤਾ।
ਅੰਦਰ ਸਾਰਿਆਂ ਨੂੰ ਪਤਾ।
ਹਾਂਜੀ ਹਾਂਜੀ।
ਠੀਕ ਹੈ, ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਿਆ, ਮੈਨੂੰ ਦੱਸੋ, ਇਨਸਾਫ ਦਿਓ ਬਸ। ਹਾਂਜੀ।
ਠੀਕ ਹੈ, ਕਿੱਥੇ ਰਹਿਣ ਵਾਲੇ ਤੁਸੀਂ?
ਮੈਂ ਜੀ ਪਾਮਿਆ ਰੋਡ, ਰਾਮਨਗਰ।
ਹਾਂ ਬਿਲਕੁਲ। ਲੋਨ ਕਦੋਂ ਲਿੱਤਾ ਸੀ?
ਮੈਂ 2024 ਦੇ ਵਿੱਚ ਜਨਵਰੀ।
ਬਿਲਕੁਲ, 2024 ਦੇ ਵਿੱਚ ਜਨਵਰੀ ਤੇ ਹੋਮ ਲੋਨ ਲਿੱਤਾ ਸੀਗਾ ਤੇ ਉਸ ਤੋਂ ਬਾਅਦ 5 ਲੱਖ ਦਾ ਲੋਨ ਜਿਹੜੀ ਕਿ ਹੈ ਇੱਕ ਨਿੱਜੀ ਬੈਂਕ ਦੇ ਵਿੱਚੋਂ, ਪ੍ਰਾਈਵੇਟ ਬੈਂਕ ਦੇ ਵਿੱਚੋਂ ਕਰਾਇਆ ਜਾਂਦਾ ਵਾ, ਤੇ ਉਸ ਤੋਂ ਬਾਅਦ ਜਦੋਂ ਇਸਨੇ 6 ਮਹੀਨੇ ਬਾਅਦ ਆਪਣਾ ਸਿਬਲ ਸਕੋਰ ਚੈੱਕ ਕਰਦਾ ਵਾ, ਕਿਸੇ ਕੋਈ ਚੀਜ਼ ਲੈਣ ਦੀ ਕੋਸ਼ਿਸ਼ ਕਰਦਾ, ਤੇ ਇਸ ਦੇ ਨਾਂ ਦੇ ਉੱਤੇ ਇੱਕ ਹੋਰ 5,20,000 ਦਾ ਲੋਨ ਜਿਹੜਾ ਕਿ ਆ ਬੋਲਦਾ ਹੋਇਆ ਨਜ਼ਰ ਆਉਂਦਾ ਵਾ। ਜਦੋਂ ਇਸ ਨੂੰ ਪਤਾ ਲੱਗਿਆ ਵਿਅਕਤੀ ਨੂੰ, ਤੇ ਉਸ ਤੋਂ ਬਾਅਦ ਇਹ ਵੈਰੀਫਾਈ ਕਰਾਉਂਦਾ, ਤੇ ਪਰ ਬੈਂਕ ਦੇ ਵੱਲੋਂ ਕਿਹਾ ਜਾਂਦਾ ਕਿ ਇਹ ਤੁਸੀਂ ਹੀ ਲੋਨ ਕਰਾਇਆ, ਗਰੰਟਰ ਤੁਸੀਂ ਪਏ ਹੋਏ ਹੋ। ਪਰ ਜਦੋਂ ਲੋਨ ਦੀ ਡਿਟੇਲਸ ਚੈੱਕ ਕੀਤੀ ਜਾਂਦੀ ਹੈ ਤੇ ਉੱਥੇ ਕੋਈ ਅਣਪਛਾਤੇ ਵਿਅਕਤੀ ਦਾ, ਸੰਜੀਵ ਕੁਮਾਰ ਦਾ ਜਿਹੜਾ ਨਾਮ ਜਿਹੜਾ ਉੱਥੇ ਬੋਲਦਾ ਹੋਇਆ ਨਜ਼ਰ ਆਉਂਦਾ। ਹਾਲਾਂਕਿ ਇਹ ਵਿਅਕਤੀ ਦਾ ਇਤਰਾਜ਼ ਜਤਾਇਆ ਜਾ ਰਿਹਾ ਇਹਦੇ ਵੱਲੋਂ ਕਿ ਜਿਹੜਾ ਲੋਨ ਕਰਾਇਆ ਗਿਆ ਉਹ ਮੇਰੇ ਵੱਲੋਂ ਨਹੀਂ ਕਰਾਇਆ ਗਿਆ ਹੈਗਾ, ਪਰ ਇਸ ਦੀ ਜਾਂਚ ਜਿਹੜੀ ਕਿ ਜ਼ਰੂਰ ਹੋਣੀ ਚਾਹੀਦੀ ਹੈ। ਇਹੋ ਜਿਹੇ ਧੋਖਾਧੜੀ ਦੇ ਕੇਸ ਜਿਹੜੀ ਕਿ ਹੈ ਅਕਸਰ ਹੀ ਹੁਣ Ludhiana ਦੇ ਵਿੱਚ ਦੇਖਣ ਨੂੰ ਮਿਲਦੇ ਨੇ, ਤੇ ਇਹ ਇਸ ਵਿਅਕਤੀ ਵੱਲੋਂ ਮੰਗ ਰੱਖੀ ਗਈ ਹੈ ਕਿ ਜਿਹੜਾ ਲੋਨ ਹੋਇਆ ਵਾ ਇਹ ਲੋਨ ਜਿਹੜੇ ਕੀ ਹੈ ਰੱਦ ਹੋਣਾ ਚਾਹੀਦਾ, ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਧੋਖਾਧੜੀ ਦੀ ਉਹ ਜ਼ਰੂਰ ਉਸ ਵਿਅਕਤੀ ਦੇ ਉੱਤੇ ਹੋਣੀ ਚਾਹੀਦੀ ਹੈ। ਇਸ ਦੇ ਬਾਰੇ ਅਧਿਕਾਰੀਆਂ ਦਾ ਕੀ ਕਹਿਣਾ ਵਾ, ਅੰਦਰ ਜਿਹੜੇ ਨਿੱਜੀ ਬੈਂਕ ਦੇ ਪ੍ਰਾਈਵੇਟ ਬੈਂਕ ਤੋਂ ਲੋਨ ਹੋਇਆ ਵਾ ਉਹਨਾਂ ਦੀ ਗੱਲਬਾਤ ਸੁਣਦੇ ਹਾਂ। ਮੇਰੇ ਨਾਲ ਪ੍ਰਾਈਵੇਟ ਬੈਂਕ ਦੇ ਮੈਨੇਜਰ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਆਖਿਰਕਾਰ ਮਾਮਲਾ ਕੀ ਹੋ ਗਿਆ ਸੀ। ਸਰ, ਇਹ ਕੀ ਮਾਮਲਾ ਹੋ ਗਿਆ ਸੀਗਾ? ਕਿਹੜੇ ਬੈਂਕ 'ਚ ਲੋਨ ਸੀਗਾ ਤੇ ਇਹਨਾਂ ਕੋਲ ਵਿਵਾਦ ਵੱਧ ਗਿਆ, ਅੰਦਰ ਹੰਗਾਮਾ ਹੋਇਆ, ਕੀ ਪੂਰਾ ਮਾਮਲਾ?
ਇੱਕ ਲੋਨ ਹੋਇਆ ਸਾਡੇ ਇੱਥੋਂ, ਉਹਦੇ 'ਚ ਗਰੰਟਰ ਜਿਹੜਾ ਬੰਦਾ ਕਹਿ ਰਿਹਾ ਕਿ ਮੈਂ ਗਰੰਟਰ ਨਹੀਂ ਹੈਗਾ ਉਹਦੇ ਵਿੱਚ, ਉਹਨੇ ਪਹਿਲੇ 5 ਲੱਖ ਦਾ ਲੋਨ ਲਿਆ ਸੀ ਆਪਣਾ, ਕਹਿੰਦੇ 2024 ਚ ਬੋਰਰ, ਉਹਨੇ ਜੋ ਸਿਬਲ ਚੈੱਕ ਕੀਤਾ 5 ਲੱਖ ਦਾ ਬੋਰਰ ਹੈ, 5.25 ਲੱਖ ਦਾ ਐਜ਼ ਏ ਗਰੰਟਰ ਸੀਗਾ ਉਹ। ਮੈਨੂੰ ਉਹਦਾ ਨਾਮ ਵੀ ਨਹੀਂ ਪਤਾ, ਮੈਨੂੰ ਕੁਝ ਨਹੀਂ ਪਤਾ। ਦਰਅਸਲ ਸਾਡੇ ਦੋ ਡਿਪਾਰਟਮੈਂਟ ਨੇ, ਇੱਕ MSME department ਹੁੰਦਾ ਜਿਹੜਾ ਛੋਟੇ ਲੋਨ ਕੱਢਦਾ ਹੈ, ਜਿਹੜਾ ਕਿ ਸਾਡਾ ਹੈੱਡ ਆਫਿਸ ਜਲੰਧਰ ਤੋਂ ਸਾਰਾ ਮੇਨਟੇਨ ਕਰਦੇ ਨੇ। ਉਹਨਾਂ ਦੇ ਦੋ ਤਿੰਨ ਬੰਦੇ ਇੱਥੇ ਹੁੰਦੇ ਨੇ, ਉਹ ਉੱਪਰ ਅਲੱਗ ਬੈਠਦੇ ਨੇ ਤੇ ਆਪਾਂ ਉਹਨਾਂ ਕੋਲ ਕੋਈ ਵੀ ਮੈਟਰ ਆਂਦਾ ਉਹਨਾਂ ਕੋਲ ਭੇਜ ਦਿੰਦੇ ਆ। ਔਰ ਮੈਨੂੰ ਐਜ਼ ਏ ਬੈਂਕਰ, ਜੇ ਮੇਰਾ ਹੀ ਬੈਂਕ ਹੈ, ਚਾਹੇ ਉਹ ਜਲੰਧਰ ਦਾ ਚਾਹੇ ਉਹ ਲੁਧਿਆਣੇ ਦਾ, ਮੈਂ ਮਾਫੀ ਮੰਗੀ ਵੀਰ ਜੀ ਕੋਲੋਂ ਸਭ ਤੋਂ ਪਹਿਲੇ ਵੀ ਆਪਾਂ ਨਹੀਂ ਹੱਲ ਕੱਢ ਸਕੇ, ਪਰ ਹੁਣ ਮੈਨੂੰ ਰਿਟਰਨ 'ਚ ਇਹਨਾਂ ਨੇ ਰਿਕੁਐਸਟ ਲੈਟਰ ਕਹਿੰਦੇ ਅੰਦਰ ਪਈ ਦੇ ਦਿੱਤੀ ਹੈ। ਮੈਂ 48 ਘੰਟੇ ਦਾ ਇਹਨਾਂ ਕੋਲ ਟਾਈਮ ਲਿਆ ਵੀ 48 ਘੰਟੇ 'ਚ ਸਾਰਾ ਮਸਲਾ ਸੋਲਵ ਹੋ ਜਾਏਗਾ, ਉਹਦਾ ਹੱਲ ਕੱਢ ਦਿਆਂਗੇ। ਜੇ ਨਹੀਂ ਹੱਲ ਕੱਢ ਸਕਾਂਗੇ ਫਿਰ ਮੈਂ ਜ਼ਿੰਮੇਵਾਰ ਹਾਂ, ਫਿਰ ਤੁਸੀਂ ਸਾਰੇ ਆ ਜਾਓ ਮੇਰੇ ਕੋਲ, ਮੋਸਟ welcome, ਜੋ ਸਜ਼ਾ ਲਾਣੀ ਤੁਸੀਂ ਲਾਓ।
ਮੀਡੀਆ ਅੰਦਰ ਆਈ ਆ, ਉਹ ਕਹਿੰਦੇ ਕਿ ਅਲਾਉਡ ਨਹੀਂ ਹੈਗਾ ਕਿ ਤੁਹਾਡੇ ਕੋਲ ਅੰਦਰ ਬੈਠੇ ਆ, ਅੰਦਰ ਤੁਹਾਡੀ ਮਨਜ਼ੂਰੀ ਹੈਗੀ ਸੀ?
ਮੈਂ ਕਹਿੰਦਾ ਮੀਡੀਆ ਹਰ ਜਗ੍ਹਾ ਜਾ ਸਕਦਾ ਜੀ, ਮੀਡੀਆ ਜੇ ਪ੍ਰਾਈਮ ਮੇਰੀ ਫੁੱਲ ਮਨਜ਼ੂਰੀ ਹੈ। ਤੁਸੀਂ, ਮੈਂ ਆਪਣਾ ਨੰਬਰ ਕਾਰਡ ਤੁਹਾਨੂੰ ਦੇ ਦਿੱਤਾ, ਤੁਸੀਂ ਮੈਨੂੰ 24 ਘੰਟੇ ਕਾਲ ਕਰ ਸਕਦੇ ਹੋ, ਪੂਰਾ ਐ ਨਹੀਂ ਡਿਊਟੀ ਟਾਈਮਿੰਗ, 24 ਘੰਟੇ ਕਿਤੇ ਵੀ ਕਾਲ ਕਰ ਸਕਦੇ ਹੋ, ਕੋਈ ਬੈਂਕ ਨਾਲ ਰਿਲੇਟਡ ਮਸਲਾ। ਮੈਂ ਇੱਥੇ ਬੰਦੇ ਨੂੰ ਵੀ ਇਹੀ ਕਿਹਾ, ਇਹਨਾਂ ਨੂੰ ਵੀ ਇਹੀ ਕਿਹਾ, ਜੇ ਕਿਸੇ ਬੰਦੇ ਦਾ ਮੈਂ ਹੱਲ ਨਹੀਂ ਕੱਢ ਸਕਦਾ, ਮੈਂ ਉਹ ਸੀਟ ਤੇ ਬਹਿਣ ਦਾ ਹੱਕਦਾਰ ਨਹੀਂ ਹੈਗਾ। ਆਪਾਂ ਕਿਸੇ ਨਾਲ ਵੀ ਮਾੜਿਆ ਬੰਦੇ ਦੀ ਸੁਣਨੀ ਚਾਹੀਦੀ ਹੈ, ਬਹੁਤ ਅੱਛਾ ਲੱਗਿਆ, ਆਪਾਂ ਵੀ ਸੁਣਦੇ ਹਾਂ।
ਦੀ ਗੱਲ ਆਖੀ ਜਾ ਰਹੀ ਹੈ ਕਿ ਕਿਸੇ ਬੰਦੇ ਤੋਂ ਬਿਨਾਂ ਉਹਦੇ ਡਾਕੂਮੈਂਟ ਲੈ ਕੇ, ਬਿਨਾਂ ਉਹਦੀ ਸਾਈਨ ਲਿੱਤੇ ਹੋਏ, ਉਹਦਾ ਕੰਸਰਨ ਲਿੱਤੇ ਹੋਏ, ਉਹ ਕਿਸੇ ਦਾ ਗਰੰਟਰ ਬਣ ਸਕਦਾ?
ਇੱਕ ਮਿੰਟ, ਇੱਧਰ ਕੀ ਕਰ ਹਾਂ, ਨਹੀਂ ਮੰਨ ਸਕਦਾ, ਨਹੀਂ ਮੰਨ ਸਕਦਾ। ਜੇ ਉਹਦੇ ਮੈਂ ਜੋ ਤੁਹਾਨੂੰ ਪਹਿਲੇ ਕਿਹਾ ਕਿ ਮੈਨੂੰ ਲੱਗਦਾ ਵੀ ਉਹਨਾਂ ਨੇ ਆਪਸ 'ਚ ਕ੍ਰੋਸ ਗਰੰਟੀ ਪਾਈ ਹੋਣੀ ਹੈ ਵੀ ਉਹਦਾ ਜੇ ਲੋਨ ਲਿਆ ਉਹਨੇ ਉਹਦੀ ਪਾਈ ਹੋਣੀ, ਉਹਦੀ ਉਹਨੇ। ਬਾਕੀ ਉਹ ਜੋ ਕਹਿੰਦੇ ਨਹੀਂ ਪਾਈ, ਤਾਂ ਆਪਾਂ ਇਹਨਾਂ ਨੂੰ ਕਿਹਾ ਵੀ 48 ਘੰਟੇ 'ਚ ਆਪਾਂ ਉਹਨੇ ਰਿਕੁਐਸਟ ਲੈਟਰ ਲਈ ਉਹਨਾਂ ਨੂੰ ਗਰੰਟਰ ਹਟਾ ਦਿਆਂਗੇ, ਤੁਹਾਨੂੰ ਦੇ ਦਿਆਂਗੇ। ਜੇ ਇਹਦੇ 'ਚ ਮੰਨ ਲਓ ਨਹੀਂ ਘਟਾ ਪਾਉਂਦੇ, ਕੋਈ ਲੀਗਲ ਹੁੰਦਾ, ਇਹਨਾਂ ਨੂੰ ਦੱਸਾਂਗਾ ਵੀ ਯਾਰ ਐਜ਼ ਏ ਬੈਂਕਰ ਵੀ ਅਸੀਂ ਨਹੀਂ ਕੱਢ ਸਕਦੇ ਗਰੰਟਰ, ਜਾਂ ਜੇ ਗਰੰਟਰ ਜਿੱਦਾਂ ਇਹ ਕਹਿੰਦੇ ਜੇ ਨਹੀਂ ਕੱਢਦੇ ਤੇ ਜੇ ਉਹ ਬੰਦਾ ਸੱਚਾ ਤਾਂ ਫਿਰ ਬੈਂਕ ਵਾਲਾ ਜੇ ਜਿਹਨੇ ਕੇਸ ਕੀਤਾ ਉਹ ਦੇਖੇਗਾ ਤੇ ਜਿਹਨੇ ਹੈਗਾ ਉਹ ਦੇਖੇਗਾ। ਪਰ ਮੈਨੂੰ ਪੂਰੀ ਉਮੀਦ ਹੈ ਹੱਲ ਨਿਕਲੇਗਾ, ਆਪਾਂ 48 ਘੰਟੇ 'ਚ ਉਹਨੂੰ ਐਜ਼ ਏ ਗਰੰਟਰ ਆਪਾਂ ਕੱਢ ਦਿਆਂਗੇ।
ਉਸ ਚੀਜ਼ ਦੀ ਇਹਨਾਂ ਨੇ ਆਬਜੈਕਸ਼ਨ ਲਗਾਈ ਹੈ ਕਿ ਆਹ ਗਾਰੰਟੀ ਮੇਰੀ ਨਹੀਂ ਹੈਗੀ, ਤਾਂ ਜੋ ਵੀ ਹੈ ਇਸ ਚੀਜ਼ ਦੀ ਇਹਨਾਂ ਦੀ ਰਿਟਨ ਕੰਪਲੇਂਟ ਲੈ ਲਿੱਤੀ ਗਈ ਹੈ, ਠੀਕ ਹੈ, ਤਾਂ ਉਹਨੂੰ ਜਲਦ ਤੋਂ ਜਲਦ ਆਪਾਂ 2-3 ਦਿਨਾਂ ਦੇ ਵਿੱਚ ਸੌਰਟ ਕਰ ਦਾਂਗੇ, ਉਹਦੇ ਤੇ ਪ੍ਰੋਪਰ R&D ਕਰਕੇ।
ਭਾਜੀ, ਜਿਹੜਾ ਲੋਨ ਹੋਇਆ ਵਾ ਇਹ ਤੁਹਾਡੇ ਤੁਸੀਂ ਕਰਾਇਆ ਕਿ ਨਹੀਂ?
ਇਹ ਨਹੀਂ, ਇਹ ਸਰ ਮੈਂ ਨਹੀਂ ਕਰਾਇਆ।
ਅੱਛਾ,
ਠੀਕ ਹੈ, ਇਹ ਮੇਰੀ ਦੂਜੀ ਟੀਮ ਦੇ ਵਿੱਚ ਹੋਇਆ।
ਅੱਛਾ ਭਾਜੀ, ਇਹ ਜਿਹੜਾ ਲੋਨ ਹੋਇਆ ਵਾ ਇਹ ਕਿਹਾ ਜਾ ਰਿਹਾ ਕਿ ਡਾਕੂਮੈਂਟ ਲਾ ਕੇ ਕਿਸੇ ਹੋਰ ਨੂੰ ਲੋਨ ਦਿੱਤਾ।
ਸਰ ਉਹਦੇ ਤੇ ਆਪਾਂ ਇੱਕ ਵਾਰ ਇਨਕੁਆਇਰੀ ਕਰ ਲੈਂਦੇ, ਦੇਖ ਲੈਂਦੇ, ਜੋ ਵੀ ਹੋਏਗਾ ਉਸ ਚੀਜ਼ ਦਾ ਆਪਾਂ ਤੁਹਾਨੂੰ ਪ੍ਰੋਪਰ ਰਿਵਰਟ ਕਰ ਦਾਂਗੇ।
ਵੈਸੇ ਇਕੱਲੇ ਆਧਾਰ ਕਾਰਡ ਤੇ ਲੋਨ ਅਟੈਚ ਹੋ ਸਕਦਾ ਬਿਨਾਂ ਸਿਗਨੇਚਰ?
ਨਹੀਂ ਸਰ, ਨਹੀਂ।
ਨਹੀਂ ਹੋ ਸਕਦਾ। ਠੀਕ।
ਜੋ ਕਿ ਇੱਕ ਵਿਅਕਤੀ ਦਾ ਲੋਨ ਦਾ ਸਮੱਸਿਆ ਚੱਲਦੀ ਸੀ, ਹੁਣ ਇਸ ਨੂੰ 48 ਘੰਟੇ ਵਿੱਚ ਸੁਲਝਾਇਆ ਜਾਏਗਾ। ਜੁੜੇ Ludhiana ਨਾਲ ਸੰਜਨਾ ਜੰਬਰ ਰਿਪੋਰਟ। ਧੰਨਵਾਦ।